ਹੈ ਜੋ ਗਾਵੈ, ਭਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਹੇ ਬਨ ਆਵੈ। ਧੰਨ ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਪਾਤਸ਼ਾਹ ਜੀ ਦੇ ਵਿਆਹ ਪੁਰਬ ਨੂੰ ਸਮਰਪਿਤ ਸਜੇ ਹੋਏ ਦੀਵਾਨਾਂ ਵਿੱਚ ਜੁੜ ਬੈਠੀ ਮਾਈ ਭਾਈ ਸਾਧ ਸੰਗਤ ਜੀਓ, ਅਸੀਂ ਤੁਹਾਡੇ ਸਾਹਮਣੇ ਗੁਰੂ ਅਮਰਦਾਸ ਪਾਤਸ਼ਾਹ ਜੀ ਦੇ ਅਨੋਖੇ ਕੌਤਕ ਨੂੰ ਸੰਖੇਪ ਜਿਹੇ ਰੂਪ ਵਿੱਚ ਬਿਆਨ ਕਰਾਂਗੇ। ਇਸ ਤੋਂ ਪਹਿਲਾਂ ਦਾਸਾਂ ਦੀ ਹਾਜ਼ਰੀ ਨੂੰ ਪ੍ਰਵਾਨ ਕਰਦੇ ਹੋਏ ਗੱਜ ਕੇ ਗਜਾਓ ਫਤਿਹ ਜੀ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਖਡੂਰ ਸਾਹਿਬ ਦੀ ਧਰਤੀ ਤੇ ਲਗਭਗ 1541 ਈਸਵੀ ਨੂੰ ਸੱਚ ਦੀ ਮੂਰਤ, ਨਿਮਰਤਾ ਦੇ ਮੁਜੱਸਮੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਦੇ ਦਰਬਾਰ ਵਿੱਚ ਇੱਕ 62 ਸਾਲ ਦਾ ਸ਼ਰਧਾਵਾਨ ਬਜ਼ੁਰਗ ਹਾਜ਼ਰ ਹੁੰਦਾ ਹੈ। ਬਾਸਰਕੇ ਦੀ ਧਰਤੀ ਦਾ ਜੰਮਪਲ ਹੈ ਬਜ਼ੁਰਗ, ਜਿਸ ਦਾ ਨਾਮ ਅਮਰਦਾਸ ਜੀ ਹੈ। ਰਿਸ਼ਤੇ ਵਿੱਚ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਦੇ ਕੁੜਮ ਲੱਗਦੇ ਨੇ, ਪਰ ਕੁੜਮਾਚਾਰੀ ਤਿਆਗ ਕੇ ਅਮਰਦਾਸ ਜੀ ਸਾਹਿਬ ਸ੍ਰੀ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਦੇ ਚਰਨਾਂ ਤੇ ਢਹਿ ਪੈਂਦੇ ਨੇ ਤੇ ਜੁੱਟ ਜਾਂਦੇ ਨੇ ਬਿਆਸਾ ਦਰਿਆ ਤੋਂ ਗਾਗਰ ਮੋਢੇ ਤੇ ਚੁੱਕ ਕੇ ਪਾਣੀ ਲਿਆਉਣ ਦੀ ਸੇਵਾ ਵਿੱਚ। ਅੰਮ੍ਰਿਤ ਵੇਲੇ ਪਹਿਲੇ ਪਹਿਰ ਉੱਠ ਕੇ ਖਡੂਰੋਂ ਚੱਲ ਕੇ ਬਿਆਸਾ ਦਰਿਆ ਤੋਂ ਪਾਣੀ ਲਿਆਉਣਾ, ਗੁਰੂ ਪਾਤਸ਼ਾਹ ਜੀ ਨੂੰ ਇਸ਼ਨਾਨ ਕਰਵਾਉਣਾ, ਸਜੇ ਦੀਵਾਨ ਵਿੱਚ ਮੌਸਮਾਂ ਅਨੁਸਾਰ ਪੱਖਾ ਝੱਲਣਾ, ਆਈਆਂ ਸੰਗਤਾਂ ਦੀ ਆਓ ਭਗਤ ਕਰਨਾ, ਜੂਠੇ ਭਾਂਡੇ ਮਾਂਜਣਾ ਅਤੇ ਝਾੜੂ ਫੇਰਨ ਵਰਗੀਆਂ ਅਨੇਕਾਂ ਸੇਵਾਵਾਂ ਕਰਦਿਆਂ ਸਵਾਸ ਸਵਾਸ ਸਿਮਰਨ ਕਰਦਿਆਂ ਸਮਾਂ ਬਤੀਤ ਕਰਨਾ ਅਮਰਦਾਸ ਜੀ ਦਾ ਨਿੱਤ ਦਾ ਕਰਮ ਸੀ। ਸਮਾਂ ਆਪਣੀ ਚਾਲੇ ਚੱਲਦਿਆਂ ਦਿਨਾਂ ਤੋਂ ਹਫ਼ਤਿਆਂ ਵਿੱਚ ਬਦਲਿਆ, ਹਫ਼ਤਿਆਂ ਤੋਂ ਮਹੀਨਿਆਂ ਵਿੱਚ ਬਦਲਿਆ, ਮੌਸਮ ਬਦਲੇ, ਰੁੱਤਾਂ ਬਦਲੀਆਂ। ਕਦੀ ਜੇਠ ਹਾੜ ਦੀ ਗਰਮੀ, ਕਦੀ ਭਾਦਰੋਂ ਦੇ ਚਮਾਸੇ ਤੇ ਕਦੀ ਪੋਹ ਦੇ ਕਕਰੀਲੇ ਦਿਨ। ਮੌਸਮ ਬਦਲਦੇ ਰਹੇ, ਪਰ ਅਮਰਦਾਸ ਜੀ ਦੇ ਨਿੱਤ ਦੇ ਕਰਮ ਵਿੱਚ ਕੋਈ ਫਰਕ ਨਾ ਪਿਆ, ਸਗੋਂ ਘਾਲਣਾ ਦਿਨੋਂ ਦਿਨ ਵੱਧਦੀ ਗਈ। ਧੰਨ ਧੰਨ ਸਾਹਿਬ ਸ੍ਰੀ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਦੀਆਂ ਰਹਿਮਤਾਂ ਸਦਕਾ ਅਤੇ ਨਿੱਤ ਦੇ ਕਰਮ ਸਦਕਾ ਅਮਰਦਾਸ ਜੀ ਦੇ ਹਿਰਦੇ ਵਿੱਚ ਅਗੰਮੀ ਜੋਤ ਦਾ ਪ੍ਰਕਾਸ਼ ਹੋਣਾ ਸ਼ੁਰੂ ਹੋ ਗਿਆ। ਰਿੱਧੀਆਂ ਸਿੱਧੀਆਂ ਵਸਣ ਲੱਗੀਆਂ, ਰਸਨਾ ਤੇ ਬਰਕਤਾਂ ਵਸਣ ਲੱਗੀਆਂ, ਮੁਖ ਚੋਂ ਨਿਕਲੇ ਬਚਨ ਸੱਚ ਹੋਣ ਲੱਗੇ। ਸੇਵਾ ਦੇ 7ਵੇਂ 8ਵੇਂ ਸਾਲ ਵਿੱਚ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਤੋਂ ਆਗਿਆ ਲੈ ਕੇ ਅਮਰਦਾਸ ਜੀ ਆਪਣੇ ਘਰ ਦੀ ਸਾਰ ਲੈਣ ਲਈ ਕੁਝ ਦਿਨਾਂ ਲਈ ਬਾਸਰਕੇ ਆਉਂਦੇ ਨੇ। ਉਧਰੋਂ ਸਮਾਂ ਆਉੜ ਦਾ ਚੱਲ ਰਿਹਾ ਸੀ।
ਤੇ ਜ਼ਮੀਨ ਪਾਣੀ ਖੁਣੋਂ ਬੰਜਰ ਹੁੰਦੀ ਜਾ ਰਹੀ ਸੀ। ਇਸ ਲਈ ਖਡੂਰ ਦੇ ਸਾਰੇ ਜ਼ਿਮੀਂਦਾਰ, ਕਾਸ਼ਤਕਾਰ, ਵਾਹੀਕਾਰ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਦੇ ਚਰਨਾਂ ਤੇ ਹਾਜ਼ਰ ਹੋ ਕੇ ਬੇਨਤੀ ਕਰਦੇ ਨੇ ਕਿ ਪਾਤਸ਼ਾਹ, ਆੜ ਨਾਲ ਸਾਡੀਆਂ ਫਸਲਾਂ ਸੁੱਕਦੀਆਂ ਜਾ ਰਹੀਆਂ ਨੇ, ਕਰੋ ਕਿਰਪਾ, ਸਾਡੇ ਜੀਵਨ ਦਾ ਉਧਾਰ ਕਰੋ ਅਤੇ ਮੀਂਹ ਵਰਸਾਵੋ। ਤਾਂ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਸਭ ਨੂੰ ਭਾਣਾ ਮੰਨਣ ਦਾ ਉਪਦੇਸ਼ ਦਿੰਦੇ ਨੇ, ਪਰ ਜ਼ਿਮੀਂਦਾਰਾਂ ਕੋਲ ਭਾਣਾ ਮੰਨ ਨਹੀਂ ਹੁੰਦਾ। ਇਸ ਲਈ ਖਡੂਰ ਦੇ ਸਾਰੇ ਜ਼ਿਮੀਂਦਾਰ ਲੋਭੀ, ਲਾਲਚੀ, ਹੰਕਾਰੀ, ਪਖੰਡੀ ਸ਼ਿਵਨਾਥ ਜੋਗੀ ਨਾਂ ਦੇ ਤਪੇ ਕੋਲ ਜਾਂਦੇ ਨੇ। ਤਪਾ ਸ਼ਰਤ ਰੱਖਦਾ ਏ, ਗੁਰੂ ਅੰਗਦ ਦੇਵ ਪਾਤਸ਼ਾਹ ਜੀ ਨੂੰ ਖਡੂਰੋਂ ਬਾਹਰ ਕਢਾਉਣ ਤੇ ਮੀਂਹ ਪਵਾਵੇਗਾ। ਜ਼ਿਮੀਂਦਾਰ ਠੀਕ ਇਸੇ ਤਰ੍ਹਾਂ ਕਰਦੇ ਨੇ। ਗੁਰੂ ਪਾਤਸ਼ਾਹ ਨੂੰ ਬੇਨਤੀ ਕਰਕੇ ਕੁਝ ਸਮੇਂ ਲਈ ਖਡੂਰੋਂ ਬਾਹਰ ਭੇਜ ਦਿੰਦੇ ਨੇ, ਪਰ ਮੀਂਹ ਨਹੀਂ ਪੈਂਦਾ। ਉਧਰੋਂ ਅਮਰਦਾਸ ਜੀ ਬਾਸਰਕੇ ਤੋਂ ਖਡੂਰ ਵਾਪਸ ਆਏ ਤਾਂ ਗੁਰੂ ਪਾਤਸ਼ਾਹ ਨੂੰ ਖਡੂਰ ਵਿੱਚ ਨਾ ਡਿੱਠਾ ਵੇਖ ਕੇ ਸਾਰਾ ਹਾਲ ਜਾਣਿਆ ਤਾਂ ਖਡੂਰ ਦੇ ਜ਼ਿਮੀਂਦਾਰਾਂ ਨੇ ਇਕੱਠਿਆਂ ਕਰਕੇ ਰੋਹਬ ਵਿੱਚ ਕਿਹਾ ਕਿ ਜਾਓ, ਗੁਰੂ ਅੰਗਦ ਦੇਵ ਪਾਤਸ਼ਾਹ ਨੂੰ ਖਡੂਰ ਚੋਂ ਕਢਵਾਉਣ ਵਾਲੇ ਤਪੇ ਨੂੰ ਸ਼ਾਮ ਹੋਣ ਤੱਕ ਜਿੱਥੋਂ ਤੀਕ ਖਿੱਚ ਕੇ ਲੈ ਜਾਓਗੇ, ਮੋਹਲੇ ਤਾਰ ਮੀਂਹ ਵਰ ਉੱਠੇਗਾ। ਜ਼ਿਮੀਂਦਾਰਾਂ ਨੇ ਅਮਰਦਾਸ ਜੀ ਦਾ ਬਚਨ ਸੁਣ ਕੇ ਵਹੀਰਾਂ ਕੱਤ ਕੇ ਤਪੇ ਦੇ ਡੇਰੇ ਤੇ ਜਾ ਪਹੁੰਚੇ ਤਾਂ ਜਾ ਕੇ ਤਪੇ ਨੂੰ ਫੜਿਆ ਬਾਹੋਂ, ਲੱਗੇ ਡੇਰੇ ਤੋਂ ਬਾਹਰ ਲਿਆਉਣ ਤਾਂ ਉਸੇ ਵੇਲੇ ਅਸਮਾਨ ਉੱਤੇ ਕਾਲੀਆਂ ਘਟਾਵਾਂ ਚੜ੍ਹ ਆਈਆਂ। ਜ਼ਿਮੀਂਦਾਰਾਂ ਨੂੰ ਚੜ੍ਹ ਗਿਆ ਚਾਅ, ਉਹਨਾਂ ਨੂੰ ਵਿਸ਼ਵਾਸ ਹੋ ਗਿਆ ਕਿ ਅਮਰਦਾਸ ਜੀ ਦਾ ਬਚਨ ਸੱਚ ਆ। ਜ਼ਿਮੀਂਦਾਰ ਜਿਵੇਂ ਤਪੇ ਨੂੰ ਖੇਤਾਂ ਵੱਲ ਲੈ ਕੇ ਆਏ ਤਾਂ ਮੋਹਲੇ ਤਾਰ ਮੀਂਹ ਦੀਆਂ ਤਾਰਾਂ ਹੇ।
ਵਾਕ ਸੁਣ ਕੇ ਹੋ ਵਾਰਨ ਵਾਰੀਆਂ ਤਾਰਨ ਤਾਰੀਆਂ, ਮੈਂ ਬਲਿਹਾਰੀਆਂ ਸਤਿਗੁਰੂ ਆਪਣੇ। ਵਾਕ ਸੁਣ ਕੇ ਗੁਰਾਂ ਦੇ ਸਿੱਖ ਦਾ, ਡੰਡ ਚੜ੍ਹ ਕੇ ਜੱਟਾਂ ਨੂੰ ਚਾ, ਉਹਨਾਂ ਵਾਸਤੇ ਤਾਂ ਉਹ ਹਜ਼ਾਰ ਪੀਰ ਸੀ। ਉਹਨਾਂ ਵਾਸਤੇ ਤਾਂ ਉਹ ਹਜ਼ਾਰ ਪੀਰ ਸੀ, ਜਿਹੜਾ ਮੀਂਹ ਦੇਵੇ ਉਹ ਚਵਰਾ, ਉਹਨਾਂ ਸਿੱਖ ਦਾ ਬਚਨ ਏ ਮੋੜ ਨੂੰ। ਉਹਨਾਂ ਸਿੱਖ ਦਾ ਬਚਨ ਏ ਮੋੜ ਨੂੰ, ਤਾਂ ਭਲੇ ਜਾ ਕੇ ਬੈਠ ਕੋਈ ਉਠਾ। ਸੁਣੀਏ ਕਵੀ ਨਾ ਉਹਨਾਂ ਸ਼ਿਵਨਾਥ ਦੀ, ਸੁਣੀਏ ਕਵੀ ਨਾ ਉਹਨਾਂ ਸ਼ਿਵਨਾਥ ਦੀ, ਖਿੱਚ ਲੈ ਗਏ ਪੈਲੀਆਂ ਦੇ ਦਾ। ਪਿੰਡੋਂ ਬਾਹਰ ਜਦੋਂ ਪਹੁੰਚੇ ਵਿੱਚ ਖੇਤ ਦੇ, ਪਿੰਡੋਂ ਬਾਹਰ ਜਦੋਂ ਪਹੁੰਚੇ ਵਿੱਚ ਖੇਤ ਦੇ, ਲੱਥ ਮੀਂਹ ਪੈਣਾ ਬੱਦਲ ਹੋਇਆ, ਹੱਦ ਰਹੀ ਨਾ ਹੋ ਮੇਰੀ ਦਾਦੇ ਓਏ, ਹੱਦ ਰਹੀ ਨਾ ਜੱਟਾਂ ਦੀ ਖੁਸ਼ੀ ਦੀ, ਪਾਉਂਦੇ ਭੰਗੜੇ ਤੇ ਵਾਜਾ ਰਹੇ ਲਾ। ਹੱਦ ਰਹੀ ਨਾ ਜੱਟਾਂ ਦੀ ਖੁਸ਼ੀ ਦੀ, ਹੱਦ ਰਹੀ ਨਾ ਜੱਟਾਂ ਦੀ ਖੁਸ਼ੀ ਦੀ, ਪਾਉਂਦੇ ਭੰਗੜੇ ਤੇ ਵਾਜਾ ਰਹੇ ਲਾ।
ਝੱਟ ਆ ਕੇ ਫੇਰ ਦੂਜੀ ਪੱਤੀ ਵਾਲਿਆ, ਝੱਟ ਆ ਕੇ ਫੇਰ ਦੂਜੀ ਪੱਤੀ ਵਾਲਿਆ, ਕਹਿ ਪਰੇ ਦੀਆਂ ਪੰਚਾਂ ਨੂੰ ਸੁਣਾ। ਦਿਨ ਛਿਪਦੇ ਤੋਂ ਪਹਿਲਾਂ ਇਹ ਸਤਰਾਂ ਪਾਈ, ਦਿਨ ਛਿਪਦੇ ਤੋਂ ਪਹਿਲਾਂ ਇਹ ਸਤਰਾਂ ਪਾਈ, ਕਿਵੇਂ ਲਊਗਾ ਸਾਰਾ ਪਿੰਡ ਭੁਗਤਾ। ਸਾਡੀ ਮਨਤਾਂ ਤਪੇ ਨੂੰ ਰੱਸਾ ਪਾਏ ਕੇ, ਸਾਡੀ ਮਨਤਾਂ ਤਪੇ ਨੂੰ ਰੱਸਾ ਪਾਏ ਕੇ, ਚੰਗੀ ਜੋਤ ਦੇ ਮਗਰ ਦੇ ਪਾ। ਦਿਲ ਲੱਗੀ ਗੱਲ ਸਾਰਿਆਂ ਨੇ ਮੰਨ ਲਈ, ਦਿਲ ਲੱਗੀ ਗੱਲ ਸਾਰਿਆਂ ਨੇ ਮੰਨ ਲਈ, ਝੱਟ ਕੀਤਾ ਨਾ ਹਾਈ ਉਪਾ। ਸਾਰੀ ਜੂਝ ਤਪੇ ਨੂੰ ਇਹ ਫੇਰਿਆ, ਸਾਰੀ ਜੂਝ ਤਪੇ ਨੂੰ ਇਹ ਫੇਰਿਆ, ਦਿੱਤੇ ਕਰਮਾਂ ਦੇ ਫੁੱਲ ਭੁਗਤਾ। ਇੱਧਰ ਜਲ ਥਲ ਹੋ ਗਈ ਸਾਰੇ ਸੀਤਲਾ, ਇੱਧਰ ਜਲ ਥਲ ਹੋ ਗਈ ਸਾਰੇ ਸੀਤਲਾ, ਉਹਦੇ ਮਰਿਆ ਤਪਾ ਦੁੱਖ ਪਾ। ਯਾਦ ਰਹਿੰਦੀਆਂ ਰਹਿੰਦੀਆਂ ਗੁਰੂ ਜੀ ਤੇਰੀਆਂ, ਹਾਂ ਜੀਆਂ ਵਾਰਾਂ ਦਰੀਆਂ ਜਾ।
ਸਾਰੀ ਜੂਝ ਤਪੇ ਨੂੰ ਇਉਂ ਫੇਰਿਆ, ਦਿੱਤੇ ਕਰਮਾਂ ਦੇ ਫਲ ਭੁਗਤਾ। ਉਧਰ ਜਲ ਥਲ ਹੋ ਗਈ ਸਾਰੇ ਸੀਤਲਾ, ਉਧਰ ਮਰਿਆ ਤਪਾ ਦੁੱਖ ਪਾ। ਜ਼ਿਮੀਂਦਾਰ।
ਤਪੇ ਨੂੰ ਬਾਂਹ ਫੜ ਕੇ ਖੇਤਾਂ ਵੱਲ ਲੈ ਗਏ ਤਾਂ ਮੌਲੇ ਤਰ ਮੀਂਹ ਆ ਗਿਆ। ਅਨੋਖਾ ਖੇਲ ਸੀ ਕੁਦਰਤ ਦਾ, ਜਿੱਧਰ ਜਿੱਧਰ ਵੀ ਜ਼ਿਮੀਂਦਾਰ ਤਪੇ ਨੂੰ ਲੈ ਕੇ ਜਾਣ ਮੀਂਹ ਵਰੀ ਜਾਵੇ। ਹੁਣ ਲੋਕਾਂ ਨੂੰ ਵਿਸ਼ਵਾਸ ਹੋ ਗਿਆ ਕਿ ਸ਼ਕਤੀਆਂ ਤਪੇ ਵਿੱਚ ਨਹੀਂ, ਗੁਰੂ ਘਰ ਦੀ ਚਾਕਰੀ ਕਰਨ ਵਾਲੇ ਗੁਰੂ ਦੇ ਸਿੱਖ ਵਿੱਚ ਹੈ। ਸਮਾਂ ਥੋੜਾ ਸੀ ਤੇ ਤਪਾ ਕਰਨ ਨੂੰ ਤਿਆਰ ਨਹੀਂ ਸੀ, ਇਸ ਲਈ ਜ਼ਿਮੀਂਦਾਰ ਤਪੇ ਨੂੰ ਵੜ ਕੇ ਮਗਰ ਪਾ ਕੇ ਦੂਰ ਦੂਰ ਕਈ ਪਿੰਡਾਂ ਤੱਕ ਧੂ ਕੇ ਲੈ ਗਏ। ਜਲ ਥਲ ਹੁੰਦਿਆਂ ਵੇਖ ਜ਼ਿਮੀਂਦਾਰਾਂ ਦੀ ਖੁਸ਼ੀ ਦਾ ਠਿਕਾਣਾ ਨਾ ਰਿਹਾ ਤੇ ਉਹ ਝੂਮ ਝੂਮ ਕੇ ਕਹਿਣ ਲੱਗੇ, ਧੰਨ ਅਮਰਦਾਸ ਤੇਰੀ ਕਮਾਈ, ਧੰਨ ਅਮਰਦਾਸ ਤੇਰੀ ਕਮਾਈ, ਧੰਨ ਅਮਰਦਾਸ ਤੇਰੀ ਵਡਿਆਈ, ਧੰਨ ਅਮਰਦਾਸ ਤੇਰੀ ਵਡਿਆਈ। ਸੋ ਇਸ ਤਰ੍ਹਾਂ ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਮੀਂਹ ਪਵਾਇਆ ਅਤੇ ਤਪੇ ਨੇ ਆਪਣਾ ਕੀਤਾ ਪਾਇਆ। ਅਸੀਂ ਇੰਨਾ ਕੁਝ ਕਹਿੰਦੇ ਹੋਏ ਖਿਮਾ ਦੇ ਜਾਚਕ ਹਾਂ। ਸੰਗਤਾਂ ਨੇ ਇਤਿਹਾਸ ਦੇ ਮਾਣ ਅੰਦਰ ਬਹੁਤ ਸਾਰੀ ਮਾਇਆ ਭੇਟ ਕੀਤੀ ਹੈ, ਅਸੀਂ ਇਹਨਾਂ ਦੇ ਧੰਨਵਾਦੀ ਹਾਂ ਤੇ ਗੁਰੂ ਚਰਨਾਂ ਅੱਗੇ ਅਰਦਾਸ ਬੇਨਤੀ ਕਰਦੇ ਹਾਂ, ਪਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ ਬਖਸ਼ੇ। ਆਓ ਇੱਕ ਵਾਰੀ ਸਰਬੱਤ ਦੇ ਭਲੇ ਲਈ ਕਹੀਏ, ਨਾਨਕ
ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਸੋ ਅਸੀਂ ਧੰਨਵਾਦੀ ਹਾਂ ਵਾਲੇ ਕੁਲਿਆਲਮ ਚੌ ਛਤਰ ਤਖਤ ਕੇ ਮਾਲਕ ਪਤਤ ਪਾਵਨ ਭਗਤ ਵਚਲ ਕਿਰਪਾ ਨਿਧਾਨ ਜਾਹਰਾ ਜਹੂਰ ਸਰਬ ਕਲਾ ਭਰਪੂਰ ਜੁਗੋ ਜੁਗੇ ਅਟਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ। ਅਸੀਂ ਧੰਨਵਾਦੀ ਹਾਂ ਗੁਰੂ ਕੀ ਸੰਗਤ ਦੇ, ਬਹੁਤ ਹੀ ਸੂਝਵਾਨ ਸਟੇਜ ਸਕੱਤਰ ਜੀ ਦੇ। ਅਸੀਂ ਧੰਨਵਾਦੀ ਹਾਂ ਖਾਸ ਕਰਕੇ ਪ੍ਰਬੰਧਕਾਂ ਦੇ, ਜਿਨ੍ਹਾਂ ਨੇ ਛੇਵੇਂ ਨਾਨਕ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੀ ਢਾਡੀਆਂ ਨੂੰ ਨਵਾਜਣ ਵਾਲੀ ਸੋਚ ਨੂੰ ਅਪਣਾਇਆ ਤੇ ਸਾਡੇ ਮਤਹੀਨ, ਬੁੱਧਹੀਨ, ਸ਼ਰਧਾਹੀਨ, ਸੁਰਹੀਨ ਨਿਮਾਣਿਆਂ ਤੇ ਢਾਡੀ ਜਥੇ ਨੂੰ ਸਮਾਂ ਦੇ ਕੇ ਨਵਾਜਿਆ ਹੈ, ਸਨਮਾਨ ਦੇ ਕੇ ਨਵਾਜਿਆ ਹੈ। ਇਹੋ ਜਿਹੀ ਸੋਚ ਵਾਲੇ ਪ੍ਰਬੰਧਕ ਸਾਡੇ ਵਰਗੇ ਪ੍ਰਚਾਰਕਾਂ ਦੀ ਉਂਗਲ ਫੜ ਕੇ ਤੋਰਦੇ ਨੇ ਤੇ ਨਵੇਂ ਪ੍ਰਚਾਰਕ ਤਿਆਰ ਕਰਕੇ ਕੌਮ ਨੂੰ ਸਮਰਪਿਤ ਕਰਦੇ ਨੇ। ਅਸੀਂ ਧੰਨਵਾਦੀ ਹਾਂ ਗੁਰੂ ਘਰ ਦੇ ਵਜ਼ੀਰ ਭਾਈ ਸਾਹਿਬ ਭਾਈ ਧਰਮ ਸਿੰਘ ਜੀ ਦੇ। ਅਸੀਂ ਧੰਨਵਾਦੀ ਹਾਂ ਇੱਥੋਂ ਦੇ ਮੁੱਖ ਸੇਵਾਦਾਰ ਬਾਬਾ ਸਤਨਾਮ ਸਿੰਘ ਜੀ ਦੇ। ਅਸੀਂ ਧੰਨਵਾਦੀ ਹਾਂ ਲਾਈਵ ਵਾਲੇ ਵੀਰਾਂ ਦੇ ਅਤੇ ਸਾਊਂਡ ਸੈੱਟ ਵਾਲੇ ਵੀਰਾਂ ਦੇ। ਮੇਰੇ ਨਾਲ ਸਾਥ ਦੇ ਰਹੇ ਨੇ ਰਮਨਦੀਪ ਕੌਰ ਖਾਲਸਾ ਬਾਸਰ ਕੇ ਗਿੱਲਾ, ਵੀਰ ਭਾਰਤ ਸਿੰਘ ਖਾਲਸਾ ਬਾਸਰ ਕੇ ਗਿੱਲਾ ਅਤੇ ਵੀਰਪਾਲ ਸਿੰਘ ਖਾਲਸਾ ਬਾਸਰ ਕੇ ਗਿੱਲਾ, ਉਸਤਾਦ ਭਾਈ ਮਿਲਖਾ ਸਿੰਘ ਮੌਜੀ ਜੀ ਤੇ ਉਸਤਾਦ ਭਾਈ ਸ਼ਰਨਜੀਤ ਸਿੰਘ ਸਰੰਗੀ ਮਾਸਟਰ ਜੀ ਦੇ ਸ਼ਾਗਿਰਦ ਢਾਡੀ ਜਥਾ ਰਣਧੀਰ ਕੌਰ ਖਾਲਸਾ ਬਾਸਰ ਕੇ ਗਿੱਲਾਂ ਦੇ ਢਾਡੀ ਜਥੇ ਪਾਸੋਂ ਹੋਈਆਂ ਗਲਤੀਆਂ ਤੋਂ ਮਾਫ ਕਰਨਾ। ਅਸੀਂ ਜਕਾਰੇ ਦੇ ਨਾਲ ਹੀ ਖਿਮਾ ਦੇ ਜਾਚਕ ਹੋ ਜਾਣਾ ਹੈ।
ਜਕਾਰਾ ਗਜਾਵੇ ਨਿਹਾਲ ਹੋ ਜਾਵੇ, ਸਤਿ ਸ਼੍ਰੀ ਅਕਾਲ। ਚਿੱਟਿਆਂ ਬਾਜਾਂ ਵਾਲਿਓ ਸਤਿਗੁਰੂ, ਰੱਖ ਲਿਓ ਬਿਰਧ ਬਾਣੇ ਦੀ ਲਾਜ। ਚਿੱਤੋ ਗੁਪਤਾ ਸ਼ਹੀਦਾਂ ਸਿੰਘੋ, ਸਰਬੱਤ ਗੁਰੂ ਖਾਲਸਾ ਸਿੰਘ ਸਾਹਿਬ ਜੀ ਕੋ ਸਤਿ ਸ਼੍ਰੀ ਅਕਾਲ। ਲਾਡਲੀਆਂ ਫੌਜਾਂ ਦੇ ਮਾਲਕੋ ਸਤਿਗੁਰੂ, ਫੌਜਾਂ ਰੱਖਿਓ ਤਿਆਰ ਬਰ ਤਿਆਰ। ਤੇਰਾ ਖਾਲਸਾ ਜਪੇ ਸਦਾ ਅਕਾਲ ਅਕਾਲ ਅਕਾਲ। ਜਕਾਰਾ ਗਜਾਵੇ, ਨਿਹਾਲ ਹੋ ਜਾਵੇ। ਧੰਨ ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਪਾਤਸ਼ਾਹ ਜੀ ਦੇ ਮਨ ਨੂੰ ਭਾਵੇ। ਸਤਿ ਸ਼੍ਰੀ ਅਕਾਲ। ਦੇਗ ਤੇ ਫਤਿਹ ਪੰਥ ਕੀ ਜੀਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।